ਕੁਝ ਦਿਨ ਪਹਿਲਾਂ ਦੀ ਗੱਲ ਆ ਕਿ ਮੇਰੇ ਮਦਰ ਇਨ ਲਾਅ ਨੂੰ ਹਸਪੀਟਲ ਲੈ ਕੇ ਜਾਣਾ ਪਿਆ ਤੇ ਡਾਕਟਰ ਦਾ ਕਹਿਣਾ ਸੀਗਾ ਕਿ ਇਹਨਾਂ ਦਾ ਜਿਹੜਾ ਆਕਸੀਜਨ ਲੈਵਲ ਆ, ਬਹੁਤ ਜ਼ਿਆਦਾ ਘਟ ਗਿਆ। ਤੇ ਜਦੋਂ ਉਹਨਾਂ ਦਾ ਬੀਪੀ ਬਹੁਤ ਜ਼ਿਆਦਾ ਹਾਈ ਲੈਵਲ ਤੇ ਹੋ ਗਿਆ ਤਾਂ ਉਹਨੇ ਕੀ ਕੀਤਾ ਕਿ ਬਲੋਕੇਜ ਕਰਨੀ ਸ਼ੁਰੂ ਕਰ ਦਿੱਤੀ। ਤੇ ਡਾਕਟਰ ਕਹਿ ਰਹੇ ਸੀਗੇ ਕਿ ਜਦੋਂ ਤੁਸੀਂ ਫਟਾਫਟ ਏਸੀ ਦੇ ਨੀਚੋਂ ਨਿਕਲ ਕੇ ਬਾਹਰ ਗਰਮੀ ਦੇ ਵਿੱਚ ਜਾਂਦੇ ਹੋ ਤਾਂ ਤੁਹਾਡਾ ਆਕਸੀਜਨ ਲੈਵਲ ਜਿਹੜਾ ਵਾ ਉਹ ਲੋ ਹੋ ਜਾਂਦਾ, ਜਿਹਦੇ ਨਾਲ ਤੁਹਾਨੂੰ ਹਾਰਟ ਅਟੈਕ ਆ ਜਾਂਦਾ ਵਾ ਤੇ ਹਾਰਟ ਦੀ ਜਿਹੜੀ ਪ੍ਰੋਬਲਮ ਆ ਬਹੁਤ ਜ਼ਿਆਦਾ ਜਲਦੀ ਹੋਣੀ ਸ਼ੁਰੂ ਹੋ ਜਾਂਦੀ ਆ, ਜਿਨ੍ਹਾਂ ਦਾ ਬੀਪੀ ਵੱਧਦਾ ਵਾ ਜਾਂ ਘਟਦਾ ਵਾ। ਸੋ ਸਾਰਿਆਂ ਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਜਦੋਂ ਵੀ ਤੁਸੀਂ ਏਸੀ ਦੇ ਨੀਚੋਂ ਨਿਕਲਦੇ ਹੋ ਤਾਂ ਥੋੜਾ ਟਾਈਮ ਪੱਖੇ ਦੇ ਨੀਚੇ ਬੈਠੋ, ਬਾਹਰ ਜਾ ਕੇ ਥੋੜਾ ਜਿਹਾ ਆਪਣੀ ਬਾਡੀ ਦੇ ਟੈਂਪਰੇਚਰ ਨੂੰ ਠੀਕ ਕਰੋ। ਜਾਂ ਜਦੋਂ ਤੁਸੀਂ ਬਾਹਰੋਂ ਆਉਂਦੇ ਆ ਤਾਂ ਫਟਾਫਟ ਏਸੀ ਦੇ ਨੀਚੇ ਨਾ ਜਾਓ, ਜਾਂ ਤੁਸੀਂ ਜੇ ਬਾਹਰੋਂ ਆਉਂਦੇ ਆ ਤਾਂ ਸਿਰ ਦੇ ਵਿੱਚ ਪਾਣੀ ਨਾ ਪਾਓ, ਕਿਉਂਕਿ ਇਹਦੇ ਨਾਲ ਬਹੁਤ ਜ਼ਿਆਦਾ ਹਾਰਟ ਦੇ ਰਿਲੇਟਡ ਪ੍ਰੋਬਲਮਸ ਹੋ ਰਹੀਆਂ ਨੇ, ਸਟੰਟ ਪੈ ਰਹੇ ਨੇ, ਹਾਰਟ ਦੀ ਬਲੋਕੇਜ ਹੋ ਰਹੀ ਆ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਕਿਉਂਕਿ ਜਿਹੜੇ ਏਸੀ ਨੇ ਉਹ ਨਮੀ ਨੂੰ ਖਿੱਚ ਰਹੇ ਨੇ ਤੇ ਆਕਸੀਜਨ ਲੈਵਲ ਜਿਹੜਾ ਵਾ ਆਪਣਾ ਬਹੁਤ ਘਟ ਰਿਹਾ, ਕਿਉਂਕਿ ਪੇੜ ਪੌਦੇ ਤਾਂ ਬਿਲਕੁਲ ਵੀ ਆਪਣੇ ਇੰਡੀਆ ਦੇ ਵਿੱਚ ਬਹੁਤ ਘਟ ਗਏ ਨੇ, ਤਾਂ ਉਹਦੇ ਕਰਕੇ ਆਕਸੀਜਨ ਦਾ ਜਿਹੜਾ ਲੈਵਲ ਆ ਬਹੁਤ ਘਟਦਾ ਜਾ ਰਿਹਾ। ਸੋ ਆਪਣਾ ਧਿਆਨ ਰੱਖੋ।